ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਭਗਤ ਵੱਛਲ ਕਿਰਪਾ ਦੇ ਖਜ਼ਾਨੇ, ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜ਼ੂਰ ਜੋਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲਿਓ, ਸਤਿਗੁਰੂ ਪਿਤਾ ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰੂ ਪਿਤਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀਆਂ ਸਿਫਤ ਸਲਾਹ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਦੇ ਨਾਲ ਜੁੜਦੇ ਹੋ। ਕੱਲ੍ਹ ਦਿਹਾੜਾ ਸੀ ਸੱਤਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਦਾ ਕੱਲ੍ਹ ਪ੍ਰਕਾਸ਼ ਦਿਵਸ ਸੀ। ਅੱਜ ਦਾ ਦਿਹਾੜਾ 1 ਫਰਵਰੀ, 15 ਭਗਤਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਉਹਨਾਂ 15 ਭਗਤਾਂ ਚੋਂ ਇੱਕ ਭਗਤ ਹਨ ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। 649ਵਾਂ ਜਨਮ ਦਿਹਾੜਾ। ਜਿਵੇਂ ਸਵੇਰੇ ਮੈਂ ਅਰਜ਼ ਕੀਤੀ ਸੀ, ਇੱਕ ਘੰਟਾ ਆਪਾਂ ਨੇ ਸਵੇਰੇ ਭਗਤ ਰਵਿਦਾਸ ਜੀ ਦੇ ਜੀਵਨ ਦੇ ਉੱਤੇ ਵਿਚਾਰਾਂ ਦੀ ਲੜੀ ਤੋਰੀ ਸੀ। ਹੁਣ ਫਿਰ ਉਹਨਾਂ ਦਾ ਇਤਿਹਾਸ ਉਸ ਤੋਂ ਅੱਗੇ, ਨਾਲੇ ਇਤਿਹਾਸ ਵਿਚਾਰਾਂਗੇ, ਨਾਲੇ ਉਹਨਾਂ ਦੇ ਜਿਹੜੇ ਸ਼ਬਦ ਹਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ 41 ਸ਼ਬਦ, ਉਹਨਾਂ ਸ਼ਬਦਾਂ ਚੋਂ ਕੁਝ ਸ਼ਬਦਾਂ ਦੇ ਵਿੱਚੋਂ ਜੋ ਭਗਤ ਜੀ ਦਾ ਉਪਦੇਸ਼ ਹੈ, ਜੋ ਭਗਤ ਜੀ ਦੀ ਸਿੱਖਿਆ ਹੈ, ਉਹ ਵੀ ਵਿਚਾਰਨੀ। ਕੁਝ ਇਤਿਹਾਸ ਜੋ ਸਵੇਰੇ ਨਹੀਂ ਵਿਚਾਰਿਆ, ਉਹਦੇ ਵਿੱਚੋਂ ਸਵੇਰ ਦੇ ਇਤਿਹਾਸ ਦੇ ਵਿੱਚੋਂ ਜਿਹੜਾ ਰਹਿ ਗਿਆ ਉਹ ਵਿਚਾਰ ਕਰਾਂਗੇ। ਕੁਝ ਗੁਰਬਾਣੀ ਚੋਂ ਜੋ ਭਗਤ ਜੀ ਦੇ ਬਚਨ ਆ, ਭਗਤ ਜੀ ਨੇ ਉਪਦੇਸ਼ ਕੀ ਦਿੱਤਾ ਹੈ, ਭਗਤ ਜੀ ਨੇ ਸਿੱਖਿਆ ਕੀ ਦਿੱਤੀ, ਕਿਉਂਕਿ ਆਪ ਇੱਕ ਮਿੱਕ ਹੋ ਗਏ, ਆਪ ਪਰਮਾਤਮਾ ਚ ਲੀਨ ਹੋ ਗਏ। ਜਿਵੇਂ ਭਾਈ ਸਾਹਿਬ ਜੀ ਮੇਰੇ ਤੋਂ ਪਹਿਲਾਂ ਸ਼ਬਦ ਪੜ੍ਹ ਰਹੇ ਸਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ।
ਮੇਰੇ ਤੇ ਤੇਰੇ ਵਿੱਚ ਪਰਮਾਤਮਾ ਅੰਤਰ ਕੈਸਾ? ਤੋ ਅੰਤਰ ਰਿਹਾ ਹੀ, ਦੋਨੋਂ ਇੱਕ ਮਿਕ ਹੋ ਗਏ, ਲੀਨ ਹੋ ਗਏ। ਤੋ ਆਓ ਗੁਰੂ ਕੇ ਪਿਆਰਿਓ, ਭਗਤ ਜੀ ਦਾ ਇਤਿਹਾਸ ਵੀ ਵਿਚਾਰੀਏ, ਬਾਣੀ ਵੀ ਵਿਚਾਰੀਏ। ਮਨੋਬਿਰਤੀਆਂ ਕਰੋ ਸਾਰੇ ਜਾਣੇ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਤੇ ਜੋੜੋ, ਅਸੀਸ ਬਖਸ਼ੋ ਆਪਣੀ। ਪਿਆਰ ਦੇ ਨਾਲ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਦੇ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਵਾਇਆ। ਭਾਈ ਗੁਰਦਾਸ ਜੀ, ਇਹਨਾਂ ਨੇ ਵੀ ਬਾਣੀ ਲਿਖੀ ਹੈ। ਭਾਈ ਸਾਹਿਬ ਜੀ ਦੀ ਬਾਣੀ ਕਵਿਤਾ ਤੇ ਵਾਰਾਂ ਦੇ ਰੂਪ ਵਿੱਚ ਹੈ। 500 ਦੇ ਕਰੀਬ ਕਵਿਤਾ ਹਨ ਭਾਈ ਸਾਹਿਬ ਜੀ ਦੇ, ਚਾਰ ਚਾਰ ਲਾਈਨਾਂ ਦੇ ਲੰਬੀਆਂ ਲਾਈਨਾਂ। ਉਹਦੇ ਚ ਭਾਈ ਸਾਹਿਬ ਜੀ ਨੇ ਬਚਨ ਬੜੇ ਪਿਆਰੇ ਕਹੇ ਤੇ ਕੁਝ ਕੁ ਵਾਰਾਂ ਭਾਈ ਸਾਹਿਬ ਜੀ ਨੇ ਉਚਾਰਨ ਕੀਤੀਆਂ ਹਨ। ਗੁਰੂ ਕੇ ਪਿਆਰੇ, ਉਹਨਾਂ ਵਾਰਾਂ ਦੇ ਵਿੱਚ ਭਾਈ ਸਾਹਿਬ ਜੀ ਨੇ ਜਿੱਥੇ ਗੁਰੂ ਸਾਹਿਬ ਬਾਰੇ ਵਾਰਾਂ ਲਿਖੀਆਂ ਨੇ, ਪੰਜ ਗੁਰੂਆਂ ਬਾਰੇ, ਭਾਈ ਸਾਹਿਬ ਜੀ ਨੇ ਹੋਰ ਗੁਰਸਿੱਖੀ ਜੀਵਨ ਬਾਰੇ ਬੜੀਆਂ ਵਾਰਾਂ ਲਿਖੀਆਂ। ਉੱਥੇ ਭਾਈ ਸਾਹਿਬ ਜੀ ਨੇ ਭਗਤਾਂ ਬਾਰੇ ਵੀ ਵਾਰਾਂ ਲਿਖੀਆਂ, ਨਾਮਦੇਵ ਬਾਰੇ, ਤਰਲੋਚਨ ਜੀ ਬਾਰੇ, ਗਣਕਾ ਬਾਰੇ ਵੀ। ਇਸ ਤਰ੍ਹਾਂ ਉੱਥੇ ਉਹਨਾਂ ਭਗਤ ਰਵਿਦਾਸ ਜੀ ਉੱਤੇ ਵੀ ਭਾਈ ਗੁਰਦਾਸ ਜੀ ਨੇ ਵਾਰ ਲਿਖੀ। ਹੁਣ ਮੈਂ ਕਈ ਵਾਰੀ ਅਰਜ਼ ਕਰਦਾ ਹੁੰਦਾ, ਭਾਈ ਗੁਰਦਾਸ ਜੀ ਦੀ ਜਿਹੜੀ ਬਾਣੀ ਹੈ, ਇਹਨੂੰ ਗੁਰੂ ਅਰਜਨ ਦੇਵ ਜੀ ਨੇ ਪ੍ਰਵਾਨਗੀ ਦਿੱਤੀ ਹੋਈ ਹੈ। ਇਹ ਪ੍ਰਵਾਨਗੀ ਹੈ, ਭਾਵ ਜੋ ਭਾਈ ਗੁਰਦਾਸ ਜੀ ਨੇ ਬਾਣੀ ਲਿਖੀ ਹੈ ਇਹ ਠੀਕ ਹੈ। ਮਹਾਰਾਜ ਕਹਿੰਦੇ ਵੀ ਮੇਰੀ ਮੋਹਰ ਹੈ ਵੀ ਭਾਈ ਸਾਹਿਬ ਜੀ ਦੇ ਬਚਨਾਂ 'ਚੋਂ ਕੋਈ ਪੰਕਤੀ, ਕੋਈ ਬਾਣੀ ਦੀ ਲਾਈਨ ਐਸੀ ਨਹੀਂ ਕਿ ਜਿਹੜੀ ਤੁਸੀਂ ਕਹੋ ਵੀ ਇਹ ਠੀਕ ਨਹੀਂ ਹੈ, ਇਹ ਭਾਈ ਜੀ ਦੇ ਬਚਨ ਹਨ। ਨਹੀਂ, ਮਹਾਰਾਜ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਹੈ। ਕੁੰਜੀ ਦਾ ਮਤਲਬ ਸਮਝਦੇ ਚਾਬੀ। ਇਹ ਕੋਈ ਸ਼ਬਦ ਤੁਹਾਨੂੰ ਸਮਝ ਨਾ ਆਉਂਦਾ ਹੋਵੇ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਕਵਿਤ ਪੜ੍ਹੋ, ਤੁਹਾਨੂੰ ਸ਼ਬਦ ਦੀ ਸਮਝ ਪਏ। ਤਾਂ ਭਾਈ ਗੁਰਦਾਸ ਜੀ ਨੇ ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਅੱਜ 649ਵਾਂ ਦਿਹਾੜਾ ਜਨਮ, ਉਹਦੇ ਉੱਤੇ ਇੱਕ ਵਾਰ ਲਿਖੀ।
ਮੈਂ ਤੁਹਾਨੂੰ ਉਹ ਵਾਰ ਦੇ ਜੋ ਸਾਰਾਂਸ਼ ਹੈ, ਜੋ ਉਹਦਾ ਮੇਨ ਭਾਵ ਹੈ, ਉਹਦੇ ਅਰਥ ਹਨ, ਉਹ ਮੈਂ ਤੁਹਾਨੂੰ ਸਮਝਾਉਣਾ, ਦੱਸਦਾ ਕਿ ਭਾਈ ਜੀ ਨੇ ਕੀ ਲਿਖਿਆ। ਇੱਕ ਬੜੀ ਪਿਆਰੀ ਬਾਤ ਕਹੀ ਉਹਨਾਂ ਨੇ ਭਗਤ ਰਵਿਦਾਸ ਜੀ ਬਾਰੇ। ਸ਼ਬਦ ਬਚਨ ਕਿੱਥੋਂ ਸ਼ੁਰੂ ਕੀਤਾ? ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਇੱਥੋਂ ਭਾਈ ਜੀ ਨੇ ਵਾਰ ਸ਼ੁਰੂ ਕੀਤੀ। ਭਾਈ ਜੀ ਕਹਿੰਦੇ ਸਾਰੇ ਜਗਤ ਵਿੱਚ ਨਾਂ ਹੋ ਗਿਆ ਭਗਤ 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 ਰਵਿਦਾਸ। ਮੈਂ ਸਵੇਰੇ ਪੰਕਤੀਆਂ ਸੁਣਾਈਆਂ ਸੀ ਇੱਕ, ਭਗਤ ਭਗਤ ਸੁਣੀਐ ਤਿਹ ਲੋਏ, ਜਾ ਕੇ ਹਿਰਦੇ ਏਕੋ ਹੋਏ। ਜਿਹਦੇ ਹਿਰਦੇ 'ਚ ਇੱਕ ਰੱਬ ਵਸ ਗਿਆ ਨਾ, ਉਹਦਾ ਨਾਂ ਸੰਸਾਰ 'ਚ ਭਗਤ ਭਗਤ ਕਰਕੇ ਪੈਣਾ ਹੀ ਪੈਣਾ। ਕੋਈ ਕਹਿ ਨਹੀਂ ਜਾਣਾ ਉਹਨੇ ਕਿਸੇ ਨੂੰ ਕਿ ਮੈਂ ਭਾਈ ਭਗਤੀ ਕਰਦਾ ਪਿਆ ਬਨਾਰਸ ਵਿੱਚ, ਕਾਂਸ਼ੀ ਦੇ ਵਿੱਚ। ਨਾ, ਤੁਸੀਂ ਦੇਖੋ ਅੱਜ ਸਾਰੇ ਜਗਤ ਵਿੱਚ ਧੰਨ ਧੰਨ ਹੋ, ਬੜੀ ਥਾਵਾਂ ਤੇ ਇਹਨਾਂ ਦੇ ਮੰਦਰ ਨੇ, ਇਹਨਾਂ ਦੇ ਸਥਾਨ ਨੇ, ਇਹਨਾਂ ਦੇ ਪੈਰੋਕਾਰ ਰਹਿੰਦੇ ਨੇ। ਖਾਸ ਤੌਰ ਤੇ ਸਿੱਖ ਕੌਮ ਹੀ ਇਹਨਾਂ ਦਾ ਦਿਹਾੜਾ ਬਹੁਤ ਪਿਆਰ ਉਤਸ਼ਾਹ ਨਾਲ ਮਨਾਉਂਦੀ, ਕਿਉਂਕਿ ਸਾਡੇ ਸਤਿਗੁਰਾਂ ਨੇ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਕੀਤੀ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ ਤਾਂ ਇਹਨਾਂ ਨੂੰ ਵੀ ਮੱਥਾ ਟੇਕਦੇ, ਇਹਨਾਂ 'ਚ ਬੈਠੇ ਤੇ ਭਗਤਾਂ ਨੂੰ ਮੱਥਾ ਟੇਕਦੇ। ਤੇ ਭਾਈ ਜੀ ਲਿਖਦੇ ਨੇ, ਇਹ ਜੋ ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਮੈਂ ਸਵੇਰੇ 'ਚ ਕੀਤੀ ਸੀ, ਇਹਨਾਂ ਨੂੰ ਚਮਾਰ ਕਿਉਂ ਕਹਿੰਦੇ ਨੇ? ਚਮਾਰ ਦਾ ਮਤਲਬ ਹੁੰਦਾ ਜਿਹੜਾ ਚਮੜੇ ਦਾ ਕੰਮ ਕਰਦਾ। ਇਹ ਮੋਏ ਪਸ਼ੂ ਢੋਂਦੇ ਨੇ। ਅੱਜ ਵੀ ਕਿਤੇ ਮਰ ਜਾਏ ਕੋਈ ਗਾਂ, ਮੱਝ, ਕੱਟਾ, ਕੱਟੀ, ਇਹਨਾਂ ਨੂੰ ਬੁਲਾਇਆ ਜਾਂਦਾ। ਇਹ ਬਰਾਦਰੀ ਵਾਲੇ ਆਉਂਦੇ ਨੇ, ਚੁੱਕ ਕੇ ਲੈ ਜਾਂਦੇ। ਇਹ ਗੁਰੂ ਕੇ ਪਿਆਰ ਵਾਲੇ ਕੰਮ ਕਰਦੇ ਨੇ, ਇਹ ਉਹਦੀਆਂ ਖੱਲਾਂ ਲਾਹੁੰਦੇ ਨੇ। ਖੱਲ ਲਾਹ ਕੇ ਫਿਰ ਉਹਦੇ ਬੈਗ ਬਣਦੇ, ਪਰਸ ਬਣਦੇ, ਹੋਰ ਚੀਜ਼ਾਂ ਬਣਦੀਆਂ, ਜੁੱਤੀਆਂ ਬਣਦੀਆਂ ਨੇ ਚਮੜੇ ਦੀਆਂ। ਤੋ ਇਹ ਕੰਮ ਕਰਦੇ। ਤੇ ਭਾਈ ਜੀ ਲਿਖਦੇ ਨੇ, ਪਾਣਾ ਗੰਢੇ ਰਾਹ ਵਿੱਚ, ਇਹ ਜੁੱਤੀਆਂ ਗੰਢਦੇ ਸੀ ਰਾਹ 'ਚ ਬੈਠ ਕੇ। ਚੌਂਕ, ਮਸਕੀਨ ਸਾਹਿਬ ਕਹਿੰਦੇ ਉਹਦੇ ਚੌਂਕ ਸੀ ਜਿੱਥੋਂ ਸਾਰੇ ਪਾਸੇ ਲੋਕੀ ਲੰਘਦੇ ਸਨ ਪਿੰਡ ਦੇ ਵਿੱਚ, ਉੱਥੇ ਬੈਠਦੇ ਸਨ ਗੁਰੂ ਕੇ ਪਿਆਰ। ਤੇ ਉੱਥੇ ਬੈਠ ਕੇ ਇਹਨਾਂ ਨੇ ਜੁੱਤੀਆਂ ਗੰਢਣੀਆਂ। ਤੇ ਭਾਈ ਜੀ ਲਿਖਦੇ ਨੇ ਬੜੀ ਪਿਆਰੀ ਅੱਗੇ ਪੰਕਤੀ, ਕਹਿੰਦੇ ਜਿਵੇਂ ਹੀਰਾ ਲਾਲ ਇੱਕ ਮੈਲੇ ਜਿਹੇ ਕੱਪੜੇ ਵਿੱਚ ਵੀ ਲਪੇਟਿਆ ਹੋਵੇ ਤੇ ਹੀਰਾ ਤੇ ਹੀਰਾ, ਲਾਲ ਤੇ ਲਾਲ ਹੀ ਹੈ। ਉੱਦਾਂ ਸੀ, ਭਾਵੇਂ ਬਰਾਦਰੀ ਕਿਹੜੀ, ਜਾਤ ਕਿਹੜੀ, ਗਰੀਬੀ, ਪਰ ਭਗਤੀ ਅੰਦਰ, ਬੰਦਗੀ ਅੰਦਰ ਹੀਰੇ ਲਾਲ ਸੀ। ਅੱਜ ਇੱਕ ਦਿਨ ਕੀ ਹੋਇਆ, ਹੁਣ ਭਾਈ ਜੀ ਇੱਥੋਂ ਅੱਗੋਂ ਗੱਲ ਸ਼ੁਰੂ ਕਰਦੇ।
ਤੇ ਕਹਿੰਦੇ ਸੰਗੀ ਸਾਥੀ ਕੋਈ ਉੱਥੋਂ ਦੇ, ਉਹ ਅੱਜ ਬਨਾਰਸ ਤੋਂ ਗੰਗਾ ਚੱਲੇ ਜੀ, ਵੀ ਅੱਜ ਨਛੱਤਰ ਦਾ ਮੇਲਾ ਹੈ ਤੇ ਉੱਥੇ ਗੰਗਾ ਦੀ ਭੇਟ ਕਰਨਾ ਚੱਲ ਕੇ। ਤੇ ਰਵਿਦਾਸ ਜੀ ਨੂੰ ਕਿਹਾ, ਤੁਸੀਂ ਵੀ ਆਪਣੀ ਪਤਨੀ ਨੂੰ ਨਾਲ ਲੈ ਕੇ ਚੱਲੋ। ਪਹਿਲਾਂ ਤੇ ਮੰਨਦੇ ਨਹੀਂ ਸੀ, ਕਹਿੰਦੇ ਵੀ ਮੈਂ ਕੀ ਜਾ ਕੇ ਲੈਣਾ, ਅਸੀਂ ਤੇ ਬੰਦਗੀ ਕਰਦੇ ਹਾਂ, ਸਿਰਫ ਭਗਤੀ ਕਰਦੇ ਹਾਂ, ਰੱਬ ਦਾ ਨਾਮ ਲੈਂਦੇ ਆ। ਕਹਿੰਦੇ ਜੀ ਨਹੀਂ, ਤੁਸੀਂ ਵੀ ਚੱਲੋ। ਉਹ ਕਹਿੰਦੇ ਤੋ ਚੱਲ ਪਏ ਜੀ ਗੁਰੂ ਕੇ ਪਿਆਰ। ਜੋ ਸਾਰੇ ਗਏ ਨਾ, ਗੰਗਾ ਦੇ ਉੱਤੇ ਜਾ ਕੇ ਭੇਟ ਕਰਦੇ, ਤੇ ਕਿਸੇ ਨੇ ਕੋਈ ਸੋਨਾ, ਕਿਸੇ ਨੇ ਕੋਈ ਰੁਪਈਏ, ਕਿਸੇ ਨੇ ਕੋਈ ਫੁੱਲ, ਕੋਈ ਚੀਜ਼ ਗੰਗਾ ਦੇ ਵਿੱਚ ਭੇਟ ਕਰਨੀ। ਤੋ ਪੈਸੇ ਭੇਟ ਕਰੋ, ਕੋਈ ਚੀਜ਼ ਭੇਟ ਕਰੋ, ਡੁੱਬ ਹੀ ਜਾਣੀ ਜੀ ਪਾਣੀ 'ਚ। ਤੇ ਜਾਂ ਤਰ ਜਾਂਦੀ, ਤੇ ਤਰ ਜਾਂਦੀ ਸੀ ਜਾਂ ਡੁੱਬ ਜਾਂਦੀ, ਖੁਸ਼ ਹੁੰਦੇ ਸੀ ਵੀ ਸਾਡੀ ਚੀਜ਼ ਨਾ ਪ੍ਰਵਾਨ ਕਰ ਲਈ ਗੰਗਾ ਨੇ, ਬੜੇ ਖੁਸ਼ ਹੋ। ਔਰ ਭਗਤ ਜੀ ਵੀ ਨਾਲ ਗਏ ਸੀ। ਤੇ ਭਗਤ ਜੀ ਦਾ ਜਾਣਾ ਇਸ ਤਰ੍ਹਾਂ ਸੀ ਵੀ ਉਹਨਾਂ ਲੋਕਾਂ ਦੀ ਜਿਵੇਂ ਅੱਖਾਂ ਖੋਲ੍ਹ ਅੱਖਾਂ। ਭਗਤ ਜੀ ਜਦੋਂ ਗਏ ਤੇ ਭਗਤ ਜੀ ਨੂੰ ਕਹਿੰਦੇ, ਭਗਤ ਜੀ ਤੁਸੀਂ ਵੀ ਭੇਟ ਕਰੋ ਕੁਛ। ਭਾਈ ਗੁਰਦਾਸ ਜੀ ਦੇ ਬਚਨ ਸੁਣਾ ਰਿਹਾ, ਭਾਈ ਗੁਰਦਾਸ ਜੀ। ਤੇ ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਵੀ ਮੈਂ ਕੀ ਭੇਟ ਕਰਾਂ, ਮੇਰੇ ਕੋਲ ਹੈ ਕੁਛ ਨਹੀਂ। ਤੇ ਕਹਿੰਦੇ ਕੁਛ ਭੇਟ ਕਰ ਦਿਓ। ਕਹਿੰਦੇ ਫਿਰ ਇੱਕ ਕਸੀਰਾ ਲਿਆਇਆ। ਕਸੀਰਾ ਹੁੰਦਾ ਜਿਵੇਂ ਅੱਜ 1 ਰੁਪਈਆ ਹੁੰਦਾ, 1 ਟਕਾ ਕਹਿ ਲਓ, ਇੱਕ ਦਮੜੀ। ਤੇ ਕਹਿੰਦੇ ਮੈਂ ਤੇ ਗਰੀਬ ਜਿਹਾ ਬੰਦਾ, ਮੇਰੇ ਕੋਲ ਤੇ ਆਹ ਹੀ ਹੈ, ਤੇ ਮੈਂ ਤੇ ਇਹ ਭੇਟ ਕਰਾਂਗਾ। ਉਹਨਾਂ ਨੇ ਗੰਗਾ ਜੀ ਭੇਟ ਕੀਤਾ। ਹੈਰਾਨਗੀ ਦੀ ਗੱਲ ਵੇਖੋ, ਭਾਈ ਗੁਰਦਾਸ ਜੀ ਲਿਖਦੇ ਨੇ, ਸਾਰੇ ਕੁਛ ਨਾ ਕੁਛ ਭੇਟ ਕਰਦੇ ਪਏ, ਰੁਪਈਏ ਭੇਟ ਕਰਦੇ, ਫੁੱਲ ਭੇਟ ਕਰਦਾ ਪਿਆ, ਕੋਈ ਸੋਨਾ ਭੇਟ ਕਰਦਾ ਪਿਆ, ਤੇ ਉਹ ਰੁੜੀ ਜਾਂਦਾ, ਰੁੜਦਾ ਹੀ ਹੈ। ਤੁਸੀਂ ਦੇਖੋ ਅੱਜ ਵੀ ਹਾਰ ਫੁੱਲ ਭੇਟ ਕਰਦੇ ਆ ਤੇ ਚੀਜ਼ਾਂ ਜਾ ਰਹੀਆਂ, ਰੁੜਦੀਆਂ ਜਾਂਦੀਆਂ ਪਈਆਂ, ਤੇ ਜਾਂ ਡੁੱਬ ਜਾਂਦੀਆਂ ਤੇ ਲੋਕੀ ਛਾਲ ਮਾਰ ਕੇ ਕੱਢ ਲੈਂਦੇ, ਕੋਈ ਨਾਰੀਅਲ ਵੀ ਭੇਟ ਕਰਦਾ ਪਿਆ, ਕੋਈ ਕੀ। ਤੇ ਜਦੋਂ ਭਗਤ ਰਵਿਦਾਸ ਜੀ ਨੇ ਭੇਟ ਕੀਤਾ, ਉਹ ਇੱਕ ਕਸੀਰਾ, ਭਾਈ ਸਾਹਿਬ ਨੇ ਕਸੀਰਾ ਲਿਖਿਆ, ਉਹਦੇ ਅਰਥ ਭਾਈ ਵੀਰ ਸਿੰਘ ਜੀ ਨੇ ਲਿਖਿਆ ਵੀ ਦਮੜੀ ਕਹਿੰਦੇ ਨੇ, ਦਮੜੀ ਕਸੀਰੇ ਨੂੰ ਦਮੜੀ ਕਹਿੰਦੇ। ਉਹ ਗੰਗਾ ਦੇ ਵਿੱਚੋਂ ਇੱਕ ਹੱਥ ਨਿਕਲਿਆ, ਹੱਥ ਜਿਵੇਂ ਮਨੁੱਖ ਦਾ ਹੱਥ ਹੁੰਦਾ, ਉਹ ਹੱਥ ਨਿਕਲਿਆ। ਉਸ ਹੱਥ ਨੇ ਰਵਿਦਾਸ ਜੀ ਦਾ ਜਿਹੜੀ ਦਮੜੀ ਸੀ, ਕਸੀਰਾ ਆਪਣੇ ਹੱਥ ਦੇ ਵਿੱਚ ਲਿਆ। ਤੇ ਜਿੰਨੀ ਦੁਨੀਆ ਜਿਹੜੀ ਕਿਨਾਰੇ ਤੇ ਖੜੀ ਰਵਿਦਾਸ ਜੀ ਦੇ ਨਾਲ, ਸਾਰੇ ਹੈਰਾਨ ਹੋ ਗਏ, ਜਿਹੜੇ ਨਾਲ ਗਏ ਸੀ ਉਹ ਵੀ ਹੈਰਾਨ ਵੀ ਹੱਥ ਕਿੱਦਾਂ ਨਿਕਲਿਆ ਵਿੱਚੋਂ, ਇਹ ਕਿੱਦਾਂ? ਤੇ ਭਾਈ ਜੀ ਕਹਿੰਦੇ ਗੈਬੀ ਹੱਥ ਵਿੱਚੋਂ ਨਿਕਲਿਆ। ਦੇਖਿਆ ਕਿਸੇ ਨੇ ਵੀ ਇਹ ਆਇਆ ਕਿੱਥੋਂ, ਪਰ ਸਾਰੇ ਮੰਨ ਕੇ ਤੇ ਭਗਤ ਜੀ ਦੇ ਚਰਨਾਂ ਤੇ ਡਿੱਗ ਪਏ।
ਕਿ ਭਗਤੀ ਉੱਪਰ ਹੈ, ਬੰਦਗੀ ਸਭ ਤੋਂ ਉੱਪਰ ਹੈ। ਬੰਦਗੀ ਸਭ ਕੁਝ, ਭਗਤੀ ਸਭ ਕੁਝ। ਭਗਤੀ ਅੰਦਰ ਪਰਮਾਤਮਾ ਨੇ ਆਪ ਆ ਕੇ ਇਹ ਚੋਜ ਵਰਤਾਂਦਾ। ਵੇਖੋ, ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੇ ਉਤਮ ਧੂਰ ਸਾਧੂ ਕੀ ਤਾਈ, ਕਿਲਬਿਖ ਮੈਲ ਭਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਇਹ ਗੱਲ ਪੱਲੇ ਬੰਨ੍ਹ ਲਿਓ। ਨਦੀਆਂ, ਦੇਵੀ ਦੇਵਤੇ, ਰਿਸ਼ੀ ਮੁਨੀ, ਜਪੀ ਤਪੀ, ਧਰਮਰਾਜ, ਜਮਦੂਤ, ਸਭ ਭਗਤਾਂ ਦੇ ਪੈਰੀਂ ਪੈਂਦੇ, ਸਭ ਭਗਤਾਂ। ਮਹਾਰਾਜ ਜੀ ਨੇ ਬਾਣੀ 'ਚ ਸਾਰਿਆਂ ਦੇ ਜ਼ਿਕਰ, ਜਿਨ੍ਹਾਂ ਨੇ ਮੈਂ ਨਾਮ ਬੋਲਿਆ ਨਾ, ਮੈਂ ਕੋਲੋਂ ਕੋਈ ਚੀਜ਼ ਨਹੀਂ ਸੁਣਾਉਂਦਾ। ਸਾਰੇ ਮਹਾਰਾਜ ਜੀ ਕਹਿੰਦੇ ਧਰਮਰਾਜ ਵੀ ਆ ਕੇ ਜਮਦੂਤ ਵੀ ਭਗਤਾਂ ਦੇ ਪੈਰੀਂ ਪੈਂਦੇ। ਤਾਂ ਹੀ ਆਪਣੀ ਬਾਣੀ 'ਚ ਉਹਨਾਂ ਨੇ ਇੱਕ ਲਫ਼ਜ਼ ਲਿਖਿਆ ਰਵਿਦਾਸ ਜੀ ਨੇ, ਬੜਾ ਪਿਆਰਾ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਕਹਿੰਦੇ ਵੱਡੇ ਤੋਂ ਵੱਡਾ ਪੰਡਤ ਹੋਵੇ, ਵਿਦਵਾਨ ਹੋਵੇ, ਸੂਰਮਾ ਹੋਵੇ, ਛਤਰਪਤੀ ਰਾਜਾ ਹੋਵੇ, ਉਹ ਭਗਤਾਂ ਦੇ ਬਰਾਬਰ ਨਹੀਂ। ਭਗਤ ਸਭ ਤੋਂ ਉੱਪਰ, ਸਭ ਤੋਂ ਉੱਪਰ। ਕਿਉਂ? ਪਰਮਾਤਮਾ ਹੀ ਆਗਿਆਕਾਰੀ। ਇੱਥੋਂ ਤੱਕ ਪੰਕਤੀ ਆਉਂਦੀ ਗੁਰੂ ਗ੍ਰੰਥ ਸਾਹਿਬ, ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖ। ਉਹ ਭਗਤਾਂ ਦਾ ਆਗਿਆਕਾਰੀ ਹੈ। ਕਿ ਭਗਤੋ ਦੱਸੋ ਕੀ ਚਾਹੀਦਾ। ਭਗਤਾਂ ਦੇ ਪਿੱਛੇ ਇੱਕ ਗੱਲ ਹੈ, ਉਹ ਵੀ ਕਹਿ ਦਿਆਂ, ਫਿਰ ਅੱਗੇ ਚੱਲਦਾ, ਇਹਨਾਂ ਦੀ ਬਾਣੀ ਵੱਲ ਵੀ ਚੱਲਣਾ। ਬੜੇ ਪਿਆਰੇ ਉਪਦੇਸ਼ ਜੇ, ਇੱਕ ਇੱਕ ਸ਼ਬਦ। ਤੁਸੀਂ ਕੋਈ ਜ਼ਿੰਦਗੀ 'ਚ ਅਧਿਆਤਮਿਕ ਜੀਵਨ ਦੀ ਜਾਂ ਦੂਜੀ ਵੀ ਬਾਤ ਜਿਹੜੀ ਤੁਹਾਨੂੰ ਸਮਝ ਨਾ ਲੱਗਦੀ ਹੋਵੇ, ਪਤਾ ਨਾ ਰਵਿਦਾਸ ਜੀ, ਕਿਉਂਕਿ ਇਹਨਾਂ ਲੋਕਾਂ ਨੇ ਨਾ ਇਹਨਾਂ ਚੀਜ਼ਾਂ ਚੋਂ ਲੰਘ ਕੇ ਭਗਤ ਬਣੇ ਨੇ, ਰੱਬ ਤੱਕ ਪਹੁੰਚੇ ਨੇ। ਤੇ ਇਹਨਾਂ ਦਾ ਉਪਦੇਸ਼ ਸਾਨੂੰ ਬਹੁਤ ਪਿਆਰਾ, ਬਹੁਤ ਪਿਆਰਾ, ਬਹੁਤ ਸੋਹਣਾ, ਇੱਕ ਇੱਕ ਚੀਜ਼ ਇਹਨਾਂ ਦੀ ਪਿਆਰੀ। ਤੇ ਮੈਂ ਕਹਿੰਦਾ ਨਾ, ਇਹਨਾਂ ਦਾ ਨਿਰਾਦਰ ਨਾ ਕਰਿਓ, ਇਹਨਾਂ ਦਾ ਸਤਿਕਾਰ ਕਰਿਓ, ਇਹਨਾਂ ਭਗਤਾਂ ਨੂੰ ਕਦੀ ਬੋਲ ਨਾ ਬੋਲਿਓ, ਕਦੀ ਇਹਨਾਂ ਦੇ ਕੋਲੋਂ ਹੱਥੋਂ ਕੋਈ ਚੀਜ਼ ਮਿਲ ਜੇ ਉਹਦਾ ਨਿਰਾਦਰ ਨਾ ਕਰਿਓ। ਇਹ ਪੂਰਨ ਪਰਮਾਤਮਾ ਦਾ ਰੂਪ ਹੁੰਦੇ ਨੇ, ਪੂਰਨ ਰੱਬ ਹੁੰਦੇ ਨੇ। ਕਹਿੰਦੇ ਨੇ ਭਗਤ ਜੀ ਦੇ ਕੋਲ ਨਾ ਗੁਰੂ ਕੇ ਪਿਆਰੇ ਕੁਝ ਆਏ ਨੇ ਜਿਹੜੇ ਪੈਰੋਕਾਰ ਜਿਵੇਂ, ਤੇ ਉਹਨਾਂ ਦੇ ਨਾਲ ਇੱਕ ਰਈਸ ਬੰਦਾ, ਅਮੀਰ ਬੰਦਾ ਵੀ ਆਇਆ, ਉਹ ਵੀ ਆਇਆ। ਤੇ ਜਦੋਂ ਆਏ ਤੇ ਉਦੋਂ ਸਾਰਿਆਂ ਨੇ ਰਵਿਦਾਸ ਜੀ ਕੋਲੋਂ ਚਰਨਾ ਅੰਮ੍ਰਿਤ ਮੰਗਿਆ, ਤੇ ਰਵਿਦਾਸ ਜੀ ਨੇ ਚਰਨਾ ਅੰਮ੍ਰਿਤ ਦੇਣਾ ਕੀਤਾ, ਕਿਉਂਕਿ ਬਹੁਤਾਤ ਜੁੜਦੇ ਸਨ। ਤੇ ਉਹਨਾਂ ਨੂੰ ਚਰਨਾ ਅੰਮ੍ਰਿਤ ਦਿੱਤਾ, ਤੇ ਜਿਹੜਾ ਰਈਸ ਬੰਦਾ ਸੀ ਨਾ, ਕਹਿੰਦੇ ਉਹਨੇ ਵੀ ਚਰਨਾ ਅੰਮ੍ਰਿਤ ਲਿਆ।
ਲੈ ਕੇ ਸਾਰੇ ਉਹ ਕਈਆਂ ਬਾਕੀਆਂ ਤੇ ਪੀ ਲਿਆ, ਛਕ ਲਿਆ ਕਈਆਂ ਨੇ, ਉਹਨੇ ਨਹੀਂ ਲਿਆ। ਕਹਿੰਦਾ ਨੀਵੀਂ ਜਾਤ ਵਾਲੇ ਨੇ ਦੱਸ ਇੱਕ ਚਰਨਾ ਅੰਮ੍ਰਿਤ ਦਿੱਤਾ ਤੇ ਮੈਂ ਇਹਦੇ ਹੱਥੋਂ ਚਰਨਾ ਅੰਮ੍ਰਿਤ ਪੀ ਲਾਂ, ਨੀਵੀਂ ਜਾਤ। ਮੈਂ ਸਵੇਰੇ ਅੱਜ ਕੀਤੀ ਸੀ, ਤੁਸੀਂ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦਾ ਇਤਿਹਾਸ ਪੜ੍ਹੋ ਜਾਂ ਗੁਰੂ ਨਾਨਕ ਸਾਹਿਬ ਦੇ ਵਕਤ ਦਾ ਨੀਵੀਂ ਜਾਤ ਵਾਲਿਆਂ ਦਾ ਕੀ ਹਾਲ ਹੁੰਦਾ ਸੀ, ਤੁਹਾਨੂੰ ਪਤਾ ਲੱਗ ਜਾਏ। ਵੈਸੇ ਬਾਣੀ 'ਚ ਭਗਤ ਨਾਮਦੇਵ ਜੀ ਦਾ ਵੀ ਆਇਆ ਕਿ ਉਹਨਾਂ ਨੂੰ ਧੱਕੇ ਪਏ ਮੰਦਰ ਦੇ ਵਿੱਚੋਂ, ਸ਼ੂਦ ਸ਼ੂਦ ਕਰ ਮਾਰ ਬਿਠਾਇਓ। ਇੱਥੋਂ ਅੰਦਾਜ਼ਾ ਲਾ ਲਓ ਕਿ ਹਾਲ ਕੀ ਹੁੰਦਾ ਸੀ ਨੀਵੀਂ ਜਾਤ ਵਾਲੇ। ਨੀਵੀਂ ਜਾਤ ਦੇ ਚੌਥੇ ਗਿਣੇ ਦੀ, ਇੱਕ ਹੁੰਦੇ ਬ੍ਰਾਹਮਣ, ਇੱਕ ਖੱਤਰੀ, ਇੱਕ ਵੈਸ਼, ਇੱਕ ਸ਼ੂਦਰ। ਇਹ ਸ਼ੂਦਰ ਸਨ ਨੀਵੀਂ ਜਾਤ ਵਾਲੇ। ਤੇ ਜੋ ਹਿਸਾਬ ਲਓ, ਨੀਵੀਂ ਜਾਤ ਵਾਲਾ ਉੱਚੀ ਜਾਤ ਵਾਲੇ ਦੇ ਖੂਹ ਤੋਂ ਪਾਣੀ ਨਹੀਂ ਸੀ ਪੀ ਸਕਦਾ। ਨੀਵੀਂ ਜਾਤ ਵਾਲਾ ਗਲੀ 'ਚ ਜਾਂਦਾ ਸੀ ਪਿੰਡ ਦੀ ਤੇ ਗਲ 'ਚ ਟੱਲੀ ਪਾ ਕੇ ਜਾਂਦਾ ਸੀ। ਉੱਚੀ ਜਾਤ ਵਾਲਾ ਆ ਰਿਹਾ, ਉਹਨੂੰ ਪਤਾ ਲੱਗ ਜੇ ਵੀ ਨੀਵੀਂ ਜਾਤ ਵਾਲਾ ਦਾ, ਉਹ ਰਸਤਾ ਬਦਲ ਲਵੇ। ਨੀਵੀਂ ਜਾਤ ਵਾਲਾ ਗੁਰੂ ਕੇ ਪਿਆਰ ਵਾਲਾ ਕਿਸੇ ਮੰਦਰ 'ਚ ਜਾ ਕੇ ਕਥਾ ਕਹਾਣੀ ਨਹੀਂ ਸੀ ਸੁਣ ਸਕਦਾ। ਨੀਵੀਂ ਜਾਤ ਵਾਲਾ ਮੰਦਰ ਦੇ ਨਾਲ ਵੀ ਕੰਨ ਲਾ ਕੇ ਵੀ ਕਥਾ ਸੁਣਦਾ ਫੜਿਆ ਜਾਂਦਾ, ਉਹਦੇ ਕੰਨ 'ਚ ਸਿੱਕਾ ਢਾਹ ਕੇ ਪਾ ਦਿੰਦੇ ਸੀ ਨੀਵੀਂ ਜਾਤ ਵਾਲੇ। ਇਹ ਤੇ ਵਾਹਿਦ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਚੋਜ ਵਰਤਾਏ। ਤਕਰੀਬਨ ਜਿਨ੍ਹਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ ਨਾ, ਇਹ ਨੀਵੀਂ ਜਾਤ, ਇਹ ਸ਼ੂਦਰ ਜਿਨ੍ਹਾਂ ਨੂੰ ਅੱਜ ਦੁਨੀਆ ਦੁਤਕਾਰਦੀ। ਅੱਜ ਵੇਖੋ ਧੰਨ ਧੰਨ ਹੁੰਦੀ ਪਈ, ਅੱਜ ਧੰਨ ਧੰਨ ਜੈ ਜੈਕਾਰ ਹੋ ਰਹੀ। ਮੈਂ ਜਿਹੜੀ ਗੱਲ ਕਹਿੰਦਾ ਸੀ, ਉਹ ਰਈਸ ਬੰਦਾ ਘਰ ਗਿਆ, ਉਹਨਾਂ ਨੇ ਚਰਨਾ ਅੰਮ੍ਰਿਤ ਸੀ ਨਾ ਇੱਕ ਭੰਗੀ ਨੂੰ ਦੇ ਦਿੱਤਾ, ਬੜਾ ਸਾਫ਼ ਕਰਨ ਵਾਲਾ, ਉਹਨੂੰ ਦਿੱਤਾ, ਉਹਨੇ ਲੈ ਲਿਆ। ਉਹ ਤੇ ਲੈ ਕੇ ਗੁਰੂ ਕੇ ਪਿਆਰੋ, ਉਹਨੂੰ ਕੋਈ ਬਿਮਾਰੀ ਬਮੂਰੀ ਸੀ, ਉਹ ਵੀ ਠੀਕ ਹੋ ਗਈ। ਇਹ ਤੇ ਗੁਰੂ ਕੇ ਪਿਆਰ ਵਾਲਿਓ ਇਹਨਾਂ ਨੇ ਨਫ਼ਰਤ ਕੀਤੀ, ਇਹਨਾਂ ਨੇ ਗੁਰੂ ਕੇ ਪਿਆਰ ਵਾਲਿਓ ਉਹ ਬਹੁਤ ਆਪਣੇ ਮਨ 'ਚ ਬੁਰੇ ਵਿਚਾਰ ਲਿਆਂਦੇ ਉਸ ਬਾਰੇ, ਚਰਨਾ ਅੰਮ੍ਰਿਤ ਬਾਰੇ। ਕੁਸ਼ਟ ਦਾ ਰੋਗ ਹੋ ਗਿਆ ਇਸ ਰਈਸ ਬੰਦੇ ਨੂੰ। ਇਹਨੂੰ ਜਦੋਂ ਸਮਝ ਪਈ ਕਿ ਮੈਂ ਚਰਨਾ ਅੰਮ੍ਰਿਤ ਦਾ ਭਗਤ ਦੇ ਹੱਥੋਂ ਚੀਜ਼ ਮਿਲੀ ਸੀ, ਉਹਦਾ ਨਿਰਾਦਰ ਕੀਤਾ, ਰਵਿਦਾਸ ਜੀ ਕੋਲ ਗਿਆ, ਜਾ ਕੇ ਭੁੱਲ ਬਖਸ਼ਾ, ਬਖਸ਼ ਦਿਓ ਜੀ, ਬਖਸ਼ ਦਿਓ, ਤੁਹਾਡੇ ਹੱਥ ਚੋਂ ਤੇ ਮਿਲੀ ਚੀਜ਼ ਅੰਮ੍ਰਿਤ, ਤੇ ਮੈਂ ਉਹਨੂੰ ਪੀਤਾ ਨਹੀਂ, ਮੈਂ ਇੱਕ ਭੰਗੀ ਨੂੰ ਨਾਲੇ ਮੈਂ ਨਫ਼ਰਤ ਕੀਤੀ ਜੀ, ਮੈਨੂੰ ਬਖਸ਼ ਦਿਓ। ਬਖਸ਼ਾਇਆ। ਪਰ ਮੇਰੇ ਕਹਿਣ ਤੋਂ ਭਾਵ ਸੀ ਇਹ ਪਰਮਾਤਮਾ ਦਾ ਰੂਪ ਜੀ, ਰੱਬ ਦਾ ਰੂਪ ਜੀ, ਵਾਹਿਗੁਰੂ ਦਾ ਰੂਪ ਜੀ। ਹੁਣ ਅੱਗੇ ਚੱਲਣ ਲੱਗਾ ਮੈਂ ਤੁਹਾਨੂੰ ਇਹਨਾਂ ਦੀਆਂ ਸ਼ਬਦਾਂ ਦੇ ਵਿੱਚੋਂ ਮੈਂ ਤੁਹਾਨੂੰ ਘਟਨਾਵਾਂ ਸੁਣਾਉਣਾ, ਸ਼ਬਦਾਂ ਦੇ ਵਿੱਚ। ਅੱਜ ਦੁਨੀਆ ਦੇਖੋ, ਜਦੋਂ ਭਗਤ ਜੀ ਨੇ ਦੇਖਿਆ ਸੀ ਨਾ, ਲੋਕੀ ਰੱਬ ਨੂੰ ਖੁਸ਼ ਕਰਨ ਵਾਸਤੇ ਪਰਮਾਤਮਾ ਨੂੰ, ਉੱਥੋਂ ਮੈਂ ਲੜੀ ਚਲਾਉਣਾ, ਲੜੀ ਲੈ ਕੇ ਆਉਣਾ ਔਰ ਲਿਖਾਵਾਂਗੇ ਭਗਤ ਜੀ ਦੇ ਸ਼ਬਦਾਂ 'ਚ, ਭਗਤ ਜੀ ਦੇ ਸ਼ਬਦ ਹੈ। ਭਗਤ ਜੀ ਕਹਿੰਦੇ ਮੈਂ ਵੀ ਕਿਹਾ ਵੀ ਲੋਕੀ ਦੁੱਧ ਲੈ ਕੇ ਜਾਂਦੇ ਪਏ ਨੇ ਦੁਆਰੇ, ਅੱਜ ਵੀ ਖੜਦੇ ਨੇ ਦੁੱਧ, ਬੜੇ ਦੁੱਧ ਖੜਦੇ। ਕਹਿੰਦੇ ਮੈਂ ਵੀ ਸਲਾਹ ਬਣਾਈ ਕਿ ਪਰਮਾਤਮਾ ਤੇਰੇ ਦੁਆਰੇ ਤੇ ਦੁੱਧ ਲੈ ਕੇ ਚੱਲਾਂ। ਬਾਣੀ 'ਚ ਬਚਨ ਹੈ, ਬਾਣੀ 'ਚ। ਉਹ ਕਹਿੰਦੇ ਦੂਧ ਤਾਂ ਬਛਰੇ ਥਣੋਂ ਬਿਟਾਰਿਓ। ਤੁਸੀਂ ਸਹਿਜ ਪਾਠ ਕਰਨ ਵੇਲੇ ਬੈਠੇ ਹੋ ਤੇ ਬਚਨ ਪੜ੍ਹੇ ਹੋਣੇ, ਸ਼ਬਦ ਪੜ੍ਹਿਆ ਹੋ। ਉਹ ਕਹਿੰਦੇ ਮੈਂ ਕਿਹਾ ਵੀ ਜਿਹੜਾ ਦੁੱਧ ਏ ਇਹ ਤੇ ਬਛਰੇ ਨੇ ਜੂਠਾ ਕਰ ਦਿੱਤਾ, ਕਿਉਂਕਿ ਬਛਰਾ ਵੀ ਪੀਂਦਾ ਨਾ। ਤਾਂ ਮੈਂ ਕਿਹਾ ਵੀ ਇਹ ਜੂਠੀ ਚੀਜ਼ ਥੋੜ੍ਹਾ ਖੜਨੀ ਉਹਦੇ ਕੋਲ, ਤੇ ਦੁੱਧ ਦਾ ਵਿਚਾਰ ਛੱਡ ਦਿੱਤਾ। ਦੁੱਧ ਤਾਂ ਬਛਰੇ ਥਨੋਂ ਬਿਟਾਰਿਓ, ਫੂਲ ਭਵਰ। ਮੈਂ ਸੋਚਿਆ ਫੁੱਲ ਲੈ ਚੱਲਾਂ, ਫੁੱਲ ਭੇਟ ਕਰਾਂ। ਮੈਂ ਕਿਹਾ ਨਹੀਂ ਮਨਾ, ਫੁੱਲਾਂ ਨੂੰ ਭੰਵਰ ਨੇ ਜੂਠਾ ਕਰਤਾ, ਭੋਰਾ ਆ ਕੇ ਬੈਠਦਾ ਤੇ ਭੋਰਾ ਇਹਦੇ ਵਿੱਚੋਂ ਗੁਰੂ ਕੇ ਪਿਆਰੋ ਰਸ ਚੂਸਦਾ। ਕਹਿੰਦੇ ਮੈਂ ਉਹ ਵੀ ਵਿਚਾਰ ਛੱਡ ਦਿੱਤੀ। ਭਗਤ ਰਵਿਦਾਸ ਬਾਣੀ 'ਚ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ, ਫੂਲ ਭੰਵਰ ਜਲ ਮੀਨ ਵਿਗਾਰਿਓ। ਮੈਂ ਕਿਹਾ ਲੋਕੀ ਪਾਣੀ ਕੱਢਦੇ, ਮੈਂ ਵੀ ਪਾਣੀ ਲੈ ਚੱਲਾਂ, ਜਲ ਲੈ ਲਾ। ਫਿਰ ਮੈਂ ਕਿਹਾ ਮੱਛੀਆਂ ਨੇ ਜੂਠਾ ਕਰ ਛੱਡਿਆ, ਮੱਛੀਆਂ ਵਿੱਚ ਹੀ ਘੁੰਮਦੀਆਂ ਪਈਆਂ, ਆਪਾਂ ਉਹ ਵੀ ਛੱਡ ਦਿੱਤਾ, ਵਿਚਾਰ ਛੱਡ ਦਿੱਤਾ। ਦੂਧ ਤਾਂ ਬਛਰੇ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਕਹਿੰਦੇ ਮਾਈ ਮੈਂ ਸੋਚਣ ਲੱਗ ਪਿਆ ਮੈਂ ਗੋਬਿੰਦ ਕੋਲ ਲੈ ਕੇ ਕੀ ਜਾਵਾਂ, ਖੜਾ ਕੀ। ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਮੈਂ ਉਸ ਨੂੰ ਕੀ ਚੜਾਵਾਂ। ਅਵਰ ਨ ਫੂਲ, ਕੋਈ ਹੋਰ ਫੁੱਲ ਵੀ ਹੈ ਨਹੀਂ ਜਿਹੜੇ ਮੈਂ ਲੈ ਜਾਵਾਂ ਤੇ ਖੁਸ਼ ਹੋ ਜੇ। ਅਨੂਪ ਨਾ ਪਾਵਾਂ, ਏਦਾਂ ਰੱਬ ਤੇ ਮਿਲਣਾ ਹੀ ਨਹੀਂ ਫਿਰ ਮੈਨੂੰ, ਕਿਉਂਕਿ ਮੈਂ ਖੜਾ ਕੀ ਉਹਦੇ ਕੋਲ, ਕੁਛ ਤੇ ਲਿਜਾਣਾ ਪਵੇਗਾ ਨਾ, ਖਾਲੀ ਥੋੜ੍ਹਾ ਜਾਵਾਂ ਉਹਦੇ ਕੋਲ, ਤੇ ਮੈਂ ਕੀ ਕਰਾਂ। ਅੱਗੇ ਕੀ ਕਹਿੰਦੇ, ਮੈਲਾ ਗੜ ਬੇਰੇ ਹੈ ਭੁਯੰਗਾ। ਮੈਲਾ ਗੜ, ਮੈਂ ਸੋਚਿਆ ਵੀ ਕੋਈ ਚੰਦਨ ਲੈ ਚੱਲੀਏ, ਵੇਖਿਆ ਉਹਨੂੰ ਸੱਪਾਂ ਨੇ ਘੇਰਿਆ ਹੋਇਆ। ਸੱਪ ਤੁਹਾਨੂੰ ਪਤਾ ਚੰਦਨ ਦੇ ਦੁਆਲੇ ਠੰਡਕ ਬੜੀ ਹੁੰਦੀ, ਤੇ ਮੈਂ ਵੀ ਕਿਉਂ ਘੇਰਿਆ ਹੋਇਆ। ਬਿਖ ਅੰਮ੍ਰਿਤ ਬਸੇ ਇੱਕ ਸੰਗਾ, ਉਹ ਬਿਖ ਤੇ ਅੰਮ੍ਰਿਤ ਇੱਕੋ ਜਗ੍ਹਾ ਤੇ ਵਸਦੇ ਪਏ, ਇੱਕੋ ਜਗ੍ਹਾ। ਮੈਂ ਕਿਹਾ ਵੀ ਛੱਡ ਦੇ। ਬਿਖ ਅੰਮ੍ਰਿਤ ਬਸੇ ਇੱਕ ਸੰਗਾ, ਮੈਂ ਕਿਹਾ ਨਹੀਂ ਮਨਾ ਇਹ ਵੀ ਨਹੀਂ ਖੜਨਾ। ਕੀ ਕਰਾਂ? ਕਹਿੰਦੇ ਪੂਜਾ ਅਰਚਾ ਆਹੇ ਨਾ ਮੋਰੀ, ਕਹੋ ਰਵਿਦਾਸ ਕਵਨ ਗਤ ਮੋਰੀ।
ਮੇਰੀ ਗਤ ਕਿਵੇਂ ਹੋਏਗੀ, ਮੁਕਤੀ ਕਿਵੇਂ ਹੋਵੇਗੀ? ਤੇ ਵਿਚਾਰ ਆਈ, ਤਨ ਮਨ ਅਰਪੋ ਪੂਜ ਚੜਾਵੋ। ਮੈਂ ਕਿਹਾ ਤਨ ਮਨ ਇਹ ਅਰਪਣ ਕਰਦੇ ਆ, ਇਹ ਪੂਜਾ ਕਰਾਂ, ਆਹ ਚੀਜ਼ ਮੰਗਦਾ। ਕਹਿੰਦਾ ਤਨ ਦੇ ਦੇ, ਮਨ ਦੇ ਦੇ। ਮੈਂ ਕਿਹਾ ਲੈ ਲੈ। ਕਹਿੰਦਾ ਫੁੱਲ ਨਾ ਲਿਆਈ, ਦੁੱਧ ਨਾ ਲਿਆਈ, ਨਾ ਲਿਆਈ। ਦੁੱਧ ਤੇ ਕਹਿ ਲੱਗੀ, ਉਹਨੇ ਗੁਰੂ ਕੇ ਪਿਆਰ ਵਾਲਿਓ ਖਰਾਬ ਕਰ ਦਿੱਤਾ ਬਛੜੇ ਨੇ, ਦੁੱਧ ਤੇ ਉਹਨੇ ਖਰਾਬ ਕਰ ਦਿੱਤਾ, ਫੁੱਲ ਭੋਰੇ ਨੇ ਜੂਠੇ ਕਰ ਦਿੱਤੇ, ਉਹਨੇ ਕਰ ਦਿੱਤੇ। ਤੇ ਉਹਨੇ ਕੀ ਕੀਤਾ ਗੁਰੂ ਕੇ ਪਿਆਰ ਵਾਲਿਓ, ਮੱਛੀ ਨੇ ਪਾਣੀ ਖਰਾਬ ਕਰ ਦਿੱਤਾ, ਜੂਠਾ ਕਰ ਦਿੱਤਾ। ਮੈਂ ਕਿਹਾ ਕੀ ਕਰਾਂ, ਤਨ ਮਨ ਅਰਪਣ। ਰਵਿਦਾਸ ਜੀ ਕਹਿੰਦੇ ਮੈਨੂੰ ਪਤਾ ਲੱਗਾ ਉਹ ਤੇ ਤਨ ਮਨ ਮੰਗਦਾ, ਉਹ ਤੇ ਫੁੱਲ ਮੰਗਦਾ ਹੀ ਨਹੀਂ, ਉਹ ਤੇ ਪਾਣੀ ਮੰਗਦਾ ਹੀ ਨਹੀਂ, ਦੁੱਧ ਮੰਗਦਾ ਹੀ ਨਹੀਂ, ਇਹ ਚੀਜ਼ਾਂ ਤੇ ਮੰਗਦਾ ਹੀ ਨਹੀਂ, ਉਹ ਤਾਂ ਆਹ ਮੰਗਦਾ ਪਿਆ, ਉਹ ਤੇ ਆਹ ਮੰਗਦਾ। ਮੈਂ ਅਰਜ਼ ਕਰਾਂ, ਭਗਤੀ ਚਾਹੀਦੀ, ਭਗਤੀ ਪਰਮਾਤਮਾ ਭਗਤੀ ਤੇ ਪ੍ਰਸੰਨ ਹੁੰਦਾ। ਸਾਜਨ ਮੇਰੇ ਪ੍ਰੀਤਮੋ ਤੁਮ ਸਹਿ ਕੀ ਭਗਤ ਕਰੋ, ਗੁਰ ਸੇਵੋ ਸਦ ਆਪਣਾ ਨਾਮ ਪਦਾਰਥ ਲਿਓ। ਭਗਤ ਕਰੋ ਤੁਮ ਸਹਿ ਕੇਰੀ ਜੋ ਸਹਿ ਪਿਆਰੇ ਭਾਵੇ, ਆਪਣਾ ਭਾਣਾ ਤੁਮ ਕਰੋ ਫਿਰ ਸਹਿ ਖੁਸ਼ੀ ਨਾ ਆਵੇ। ਉਹ ਕਹਿੰਦੇ ਭਗਤੀ ਕਰ, ਇਹ ਸਹਿ ਨੂੰ ਚੰਗੀ ਲੱਗਦੀ, ਖਸਮ ਨੂੰ ਮਾਲਕ ਨੂੰ ਆ ਚੰਗੀ ਲੱਗਦੀ ਭਗਤ, ਤੂੰ ਭਗਤੀ ਕਰ। ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਭਗਤ ਕਿਉਂ ਨੀ ਚੰਗੇ ਲੱਗਦੇ? ਉਹਦੀ ਕੀਰਤੀ ਕਰਦੇ। ਮੈਂ ਇੱਕ ਵਾਰੀ ਕਰਦਾ ਤੁਸੀਂ ਕਹੋਗੇ ਰੱਬ ਵਡਿਆਈ ਚਾਹੁੰਦਾ ਆਪਣੀ, ਰੱਬ ਸਿਫਤ ਚਾਹੁੰਦਾ, ਰੱਬ ਕਹਿੰਦਾ ਗੁਣ ਗਾਓ। ਮਹਾਰਾਜ ਦੀ ਬਾਣੀ ਕਹਿੰਦੀ ਹੈ ਅਸੀਂ ਸਾਰਾ ਸੰਸਾਰ ਵੀ ਉਹਦੇ ਗੁਣ ਗਾਈਏ ਨਾ, ਉਹਦੀ ਸਿਫਤ ਕਰੀਏ, ਉਹਨੇ ਵੱਡਾ ਨਹੀਂ ਹੋ ਜਾਣਾ। ਤੇ ਜਿਹੜੇ ਗੁਣ ਗਾਉਂਦੇ ਪਏ ਨੇ, ਜਿਹੜੇ ਸਿਫਤ ਕਰਦੇ ਪਏ ਨੇ, ਜਿਹੜੇ ਭਗਤੀ ਕਰਦੇ, ਉਹ ਵੀ ਛੱਡ ਦੇਣ ਤੇ ਉਹਨੇ ਛੋਟਾ ਨਹੀਂ ਹੋ ਜਾਣਾ, ਉਹਨੇ ਘੱਟ ਨਹੀਂ ਜਾਣਾ। ਜਿਤਨੇ ਗੁਰਦੁਆਰਾ ਸਾਹਿਬ ਆਉਂਦੇ ਹੈ, ਜਿਹੜੇ ਰੱਬ ਦਾ ਨਾਂ ਲੈਂਦੇ, ਮਸਜਿਦਾਂ 'ਚ ਜਾਂਦੇ, ਮੰਦਰਾਂ 'ਚ ਜਾਂਦੇ ਪਏ, ਜੋ ਵੀ ਛੱਡ ਦੇਣ ਕਿ ਪਰਮਾਤਮਾ ਨੂੰ ਕੀ ਹੋ ਜਾਣਾ, ਕੀ ਹੋ ਜਾਣਾ? ਗੁਰੂ ਰਾਮਦਾਸ ਮਹਾਰਾਜ ਕੋਲ ਲੱਖ ਬੰਦਾ ਰੋਜ਼ ਦਾ ਜਾਵੇ, 10 ਲੱਖ ਜਾਵੇ, ਤੇ ਅਜੇ 100 ਬੰਦਾ ਵੀ ਮੱਥਾ ਟੇਕ ਆਵੇ ਤੇ ਗੁਰੂ ਰਾਮਦਾਸ ਜੀ ਦਾ ਦਰ ਤੇ ਗੁਰੂ ਰਾਮਦਾਸ ਜੀ ਦੇ ਰਹਿਣਾ। ਬਿਲਕੁਲ ਇਸੇ। ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ, ਘਾਤ ਨਾ ਜਾਏ, ਨਾ ਵੱਡਾ ਹੋਵੇ। ਫਿਰ ਭਗਤੀ ਕਾਹਦੇ ਲਈ, ਗੁਣ ਕਾਹਦੇ ਲਈ ਗਾਣੇ ਜੀ? ਫਿਰ ਕਿਉਂ ਕਿਹਾ? ਉਹ ਭਗਤਾਂ ਤੇ ਖੁਸ਼ ਹੁੰਦਾ। ਸੇ ਭਗਤ ਸਤਿਗੁਰ ਮਨ ਭਾਏ, ਅਨਿ ਦਿਨ ਨਾਮ ਰਹੇ ਲਿਵ ਲਾਏ, ਸਦ ਹੀ ਨਾਮ ਵੇਖੇ ਹਜ਼ੂਰ, ਗੁਰ ਕੇ ਸ਼ਬਦ ਰਿਹਾ ਭਰਪੂਰ। ਮਹਾਰਾਜ ਕਹਿੰਦੇ ਮਨ ਨੂੰ ਭਾਉਂਦੇ ਨੇ, ਉਹਦੇ ਚੰਗੇ ਬੜੇ ਲੱਗਦੇ। ਕਿਉਂ? ਗੁਣ ਗਾਵਤ ਤੇਰੀ ਉਤਰਤ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਇਹਦਾ ਰੱਬ ਨੂੰ ਫਾਇਦਾ ਨਹੀਂ। ਮਹਾਰਾਜ ਕਹਿੰਦੇ ਇਹਦਾ ਫਾਇਦਾ ਤੈਨੂੰ ਹੈ, ਕਿਉਂਕਿ ਗੁਣ ਗਾਏਗਾ ਤੇ ਤੇਰੀ ਮੈਲ ਉਤਰਦੀ ਹੈ, ਤੇਰੀ ਮੈਲ ਉਤਰਦੀ, ਤੇਰੇ ਤੇਰੀ ਹਉਮੈ ਦੀ ਜ਼ਹਿਰ ਮਹਾਰਾਜ ਕਹਿੰਦੇ ਉਹ ਨਿਕਲੇਗੀ ਅੰਦਰੋਂ। ਜੋ ਤੂੰ ਭਗਤੀ ਕਰਦਾ ਹੈ, ਜੋ ਤੂੰ ਸਿਮਰਨ ਕਰਦਾ ਹੈ, ਉਹਦਾ ਹਉਮੈ ਦਾ ਦੀਰਘ ਰੋਗ ਬੈਠਾ ਹੈ, ਸ਼ਬਦ ਦੁਆਰਾ ਅੰਦਰੋਂ ਨਿਕਲਦਾ ਹੈ। ਜਿਹੜੇ ਗੁਣ ਗਾਉਂਦਾ, ਰੱਬ ਦੀ ਸਿਫਤ ਕਰਦਾ ਹੈ, ਉਹ ਤੇਰੇ ਅੰਦਰੋਂ ਇਹ ਮੈਲ ਨਿਕਲਦੀ ਹੈ। ਤਾਂ ਪਰਮਾਤਮਾ ਨੂੰ ਚੰਗੇ ਲੱਗਦੇ, ਉਹ ਪਵਿੱਤਰ ਹੋ ਰਹੇ ਨੇ, ਉਹ ਨਿਰਮਲ ਹੋ ਰਹੇ ਨੇ, ਉਹ ਸ਼ੁੱਧ ਹੋ ਰਹੇ ਨੇ। ਹੁਣੇ ਮੈਂ ਤੁਹਾਨੂੰ ਬਚਨ ਸੁਣਾਇਆ ਰਵਿਦਾਸ ਜੀ ਦਾ। ਉਹ ਕਹਿੰਦੇ ਦੁਨੀਆ ਦੁੱਧ ਲੈ ਕੇ ਜਾਂਦੀ ਪਈ, ਦੁਨੀਆ ਫੁੱਲ ਲੈ ਕੇ ਜਾਂਦੀ। ਮੈਂ ਕਿਹਾ ਭੋਰੇ ਨੇ ਵਿਗਾੜ ਛੱਡਿਆ। ਪਾਣੀ ਲੈ ਕੇ ਜਾਂਦੀ ਹੈ ਤਾਂ ਮੱਛੀ ਨੇ ਖਰਾਬ ਕਰਤਾ। ਮੈਂ ਕਿਹਾ ਖੜਾ ਤੇ ਖੜਾ ਕੀ ਲਿਜਾਵਾਂ ਕੀ ਰੱਬ ਦੇ ਦੁਆਰੇ ਤੇ, ਪਰਮਾਤਮਾ ਨੂੰ ਕੀ ਭੇਟ ਕਰਾਂ? ਸਮਝ ਲੱਗੀ, ਗੁਰੂ ਨੇ ਦੱਸਿਆ ਆਹ ਚੀਜ਼ਾਂ। ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੇ ਗੁਣ ਗਾਣ ਹੈਰਾਨ ਕੀਤੀ ਤੇ ਬਾਣੀ ਰਲਾਓ, ਇੱਕੋ ਹੀ ਬਾਣੀ ਧੁਰੋਂ ਆਈ ਹੈ, ਭਾਵੇਂ ਰਵਿਦਾਸ ਜੀ ਦੀ ਹੋਵੇ ਤੇ ਭਾਵੇਂ ਗੁਰੂ ਨਾਨਕ ਸਾਹਿਬ ਦੀ, ਗੁਰੂ ਸਾਹਿਬਾਨਾਂ ਦੀ ਹੋਵੇ, ਇੱਕੋ ਹੀ ਸਾਰੀ ਬਾਣੀ, ਕਿਤੇ ਕੋਈ ਬਾਣੀ ਕੱਟ ਨਹੀਂ ਕਰਦੀ, ਕਿਤੇ ਨਾ। ਹਾਂ, ਸਾਡੀ ਸੋਚ ਵਿੱਚ ਫਰਕ ਹੋਵੇਗਾ ਕਿ ਰਵਿਦਾਸ ਜੀ ਨੇ ਇਹ ਕਿਹਾ, ਕਬੀਰ ਸਾਹਿਬ ਨੇ ਇਹ ਕਿਹਾ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਕਿਹਾ। ਕਈ ਵਾਰੀ ਕਈ ਸਵਾਲ ਪੁੱਛਦੇ ਨਹੀਂ, ਸਾਡੀ ਸੋਚ 'ਚ ਫਰਕ ਹੈ, ਸਾਡੇ ਸਮਝਣ 'ਚ ਫਰਕ ਹੈ। ਕਿਤੇ ਵੀ ਰਵਿਦਾਸ ਜੀ ਕਹਿੰਦੇ ਕਿ ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੇ, ਭਾਵ ਬਿਨਾਂ ਭਗਤ ਨਹੀਂ ਹੋਏ ਤੇਰੀ। ਉਹ ਕਹਿੰਦੇ ਸਾਧ ਸੰਗਤ ਦੀ ਲੋੜ। ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਉਹ ਕਹਿੰਦੇ ਪਏ, ਉਹ ਕਹਿੰਦੇ ਮਾਧੋ ਜੀ ਅਸੀਂ ਤੇਰੀ ਸ਼ਰਨ ਤੇ। ਮਹਾਰਾਜ ਬਾਣੀ ਕਹਿੰਦੀ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ ਮੇਰੇ ਪੁਰਬ ਲਿਖੇ ਕਾ ਲਹਿਣਾ। ਰਲਾਓ ਇੱਕੋ ਜਗ੍ਹਾ ਤੋਂ ਆ ਰਹੀ, ਧੁਰ ਤੋਂ ਆ ਰਹੀ, ਖਸਮ ਦੀ ਬਾਣੀ। ਜਿਹੜੇ ਜੁੜ ਜਾਂਦੇ ਨੇ ਭਗਤੀ ਕਰਦੇ ਨੇ, ਭਗਤ ਭਗਤ ਸੁਣੀਏ ਤੇ ਲੋਏ, ਜਾਂ ਕੇ ਹਿਰਦੇ ਏਕੋ ਹੋਏ। ਮਹਾਰਾਜ ਨੇ ਕਿੰਨਾ ਸਤਿਕਾਰ ਦਿੱਤਾ। ਜਦੋਂ ਬਾਣੀ ਦੇ ਹੁਕਮਨਾਮਾ ਸਾਹਿਬ ਵੀ ਅਸੀਂ ਲੈਂਦੇ ਹਾਂ ਨਾ ਜੀ, ਤੇ ਬਾਣੀ ਪੜ੍ਹਦੇ ਹਾਂ, ਬਾਣੀ ਸ੍ਰੀ ਭਗਤ ਰਵਿਦਾਸ ਜੀਓ ਕੀ, ਇੱਡਾ ਸਤਿਕਾਰ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਖਸ਼ਿਆ। ਸਮਾਂ ਹੋ ਗਿਆ ਹੈ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰੋ। ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ, ਬਹੁਤ ਮਾਲਕ ਦੀ ਕਿਰਪਾ ਬਖਸ਼ਿਸ਼। ਮੈਂ ਤੇ ਬਚਪਨ ਤੋਂ ਹੀ ਇਹਨਾਂ ਕੋਲ ਅਸੀਸਾਂ ਲੈਂਦਾ ਰਿਹਾ, ਇਹਨਾਂ ਸਾਹਮਣੇ ਬੋਲਣਾ ਵੀ ਉਸ ਤਰ੍ਹਾਂ ਲੱਗਦਾ ਹੈ। ਪਰ ਇਹ ਬਚਪਨ ਤੋਂ ਹੀ ਮੈਨੂੰ, ਮੈਂ ਕਹਾਂ ਵੀ ਮੈਂ ਛੋਟਾ ਜਿਹਾ ਸੀ, ਬਹੁਤ ਛੋਟਾ, ਤੇ ਉਦੋਂ ਤੋਂ ਮੈਨੂੰ ਅਸੀਸਾਂ ਦਿੰਦੇ ਆਏ ਨੇ, ਹੁਣ ਵੀ ਦਿੰਦੇ ਨੇ, ਘਰ ਵੀ ਆਉਂਦੇ ਨੇ ਤੇ ਜਾਂਦੇ ਰਹੀ ਤਾਂ ਮਿਲਦੇ ਨੇ, ਬਹੁਤ ਪਿਆਰ ਦਿੰਦੇ ਨੇ। ਉਹਨਾਂ ਦੀ ਕਿਤਾਬਾਂ ਬਹੁਤ ਇਸ ਸੰਸਾਰ ਦੇ ਵਿੱਚ ਗੁਰੂ ਕੇ ਪਿਆਰਿਓ ਬੜੀ ਕਿਰਪਾ ਮਾਲਕ ਦੀ। ਅੱਜ ਉਹ ਸਾਡੇ ਚ ਆਏ ਨੇ, ਜੀ ਆਇਆਂ ਨੂੰ। ਆਓ ਉਹਨਾਂ ਦੇ ਕੋਲੋਂ ਵਿਚਾਰਾਂ ਸੁਣੋ, ਜਿੰਨਾ ਉਹਨਾਂ ਦਾ ਸਮਾਂ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਮਨਜੀਤ ਸਿੰਘ ਜੀ।